ਇਹ ਸਿੱਖਾਂ ਦੇ ਨਾਲ ਐਦਾਂ ਹੀ ਹੁੰਦਾ।
ਪਰ ਦਰਦ ਬਹੁਤ ਹੁੰਦਾ ਜੀ।
ਨਹੀਂ, ਜਦੋਂ ਦੇਖੋ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਜਦੋਂ ਜਿਹਦਾ ਜ਼ੋਰ ਚੱਲਦਾ ਉਦੋਂ ਆਪਣੀ ਕਾਰਵਾਈ ਕਰ ਜਾਂਦਾ।
ਦੇਖ ਕੇ ਹੀ ਸਾਨੂੰ ਤਾਂ ਦਰਦ ਬਹੁਤ ਹੁੰਦਾ।
ਸਟੇਟ ਦਾ ਜ਼ੋਰ ਆ, ਸਟੇਟ ਉਸ ਤਰੀਕੇ ਨਾਲ ਕਾਰਵਾਈ ਕਰਦੀ ਹੈ। ਪਰ ਸਭ ਤੋਂ ਵੱਡੀ ਜਿਹੜੀ ਖੁੰਦਕ ਆ ਜਾਂ ਸਭ ਤੋਂ ਵੱਡੀ ਜਿਹੜੀ ਸੱਟ ਹੈ ਸਟੇਟ ਨੂੰ, ਉਹ ਇਹ ਹੈ ਕਿ ਉਹਨਾਂ ਦੀ ਹਿਰਾਸਤ ਦੇ ਵਿੱਚ ਹੁੰਦਿਆਂ ਹੋਇਆਂ ਵੀ ਸਾਡੇ ਸਿੰਘ ਨੇ ਕਾਰਵਾਈ ਕਰਕੇ ਉਹਨਾਂ ਦਾ ਬੰਦਾ ਮਾਰਤਾ।
ਜੀ,
ਇਹ ਸੱਟ ਹੈ।
ਜੀ ਬਿਲਕੁਲ।
ਤੇ ਬੰਦਾ ਵੀ ਆਮ ਨਹੀਂ ਮਾਰਿਆ ਕੋਈ, ਇਹ ਇਹ ਦੋਹਰੀ ਸੱਟ ਹੈ।
ਜੀ ਬਿਲਕੁਲ ਬਿਲਕੁਲ।
ਤੇ ਬੰਦਾ ਵੀ ਉਹ ਮਾਰਿਆ ਜਿਹੜਾ ਜਿਹੜਾ ਅਸੀਂ ਦੇਖਦੇ ਹਾਂ ਕਿ ਤੁਸੀਂ ਇਹ ਨਾ ਜਾਣੋ ਕਿ ਸੂਬਾ ਮਾਰਤਾ,
ਜੀ
ਤੁਸੀਂ ਇਹ ਜਾਣੋ ਕਿ ਸਟੇਟ ਨੂੰ ਮਾਰਤਾ। ਸਟੇਟ ਉਹਨੂੰ ਪ੍ਰੋਟੈਕਟ ਕਰ ਰਹੀ ਹੈ ਸੂਬੇ ਨੂੰ। ਚਾਲੀ ਸਾਲ ਦਾ ਸਮਾਂ ਲੱਗਿਆ ਉਹਨੂੰ ਸਜ਼ਾ ਦੇਣ ਲਈ।
ਬਿਲਕੁਲ ਜੀ ਬਿਲਕੁਲ,
ਜਦੋਂ ਜਦੋਂ ਸੂਬੇ ਦੀਆਂ ਬਾਹਾਂ 'ਚ ਜ਼ੋਰ ਸੀ ਜਿਸ ਵੇਲੇ ਤਸ਼ੱਦਦ ਕਰਨ ਲਈ, ਜਦੋਂ ਉਹਦੇ ਹੱਥਾਂ 'ਚ ਡਾਂਗ ਵਰਦੀ ਹੁੰਦੀ ਸੀ, ਜਦੋਂ ਚੱਡੇ ਫਾੜਦਾ ਹੁੰਦਾ ਸੀ, ਸਿੰਘਾਂ ਨੂੰ ਪੁੱਠੇ ਟੰਗਦਾ ਹੁੰਦਾ ਸੀ, ਜਿਹੜੇ ਹੱਥਾਂ ਨਾਲ ਉਹ ਬਲੇਡ ਨਾਲ ਸਰੀਰ ਨੂੰ ਕੱਟ ਕੇ ਲੂਣ ਭਰਦਾ ਹੁੰਦਾ ਸੀ ਨੌਜਵਾਨਾਂ ਦੇ, ਸਿੱਖਾਂ ਦੇ, ਠੀਕ ਹੈ ਨਾ?
ਇਹ ਤਾਂ ਹੈ ਜੀ। ਜੀ ਜੀ ਵਾਹਿਗੁਰੂ
ਉਹ ਉਹ ਸੂਬੇ ਨੂੰ ਮਾਰਨਾ, ਉਹ ਸੂਬੇ ਨੂੰ ਮੈਂ ਕਹਾਂਗਾ ਕਿ ਸਜ਼ਾ ਦੇਣੀ, ਅਦਾਲਤ ਨੇ ਸਜ਼ਾ ਨਹੀਂ ਨਾ ਦਿੱਤੀ ਉਸ ਨੂੰ ਉਹ ਉਹ ਕੁਕਰਮਾਂ ਦੀ।
ਵਾਹਿਗੁਰੂ।
ਤਾਂ ਇਹ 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 ਸਟੇਟ ਨੂੰ ਸੱਟ ਆ, ਇਹ ਸੱਟ ਹੋਣੀ ਆ। ਦੇਖੋ, ਸਟੇਟ ਦਾ ਇੱਕ ਬੱਚਾ ਮਾਰਤਾ ਕਿ ਸੂਬੇ ਨੂੰ ਮਾਰਨਾ ਭਾਵੇਂ ਇੱਕ ਵੱਖਰਾ ਪਹਿਲੂ ਹੋ ਸਕਦਾ ਇਸ ਘਟਨਾ ਦਾ। ਜੋ ਤਸ਼ੱਦਦ ਸੰਦੀਪ ਸਿੰਘ ਨੇ ਝੱਲਿਆ, ਉਹ ਮਹਾਨ ਬਣਾ ਦਿੰਦਾ ਉਸ ਨੂੰ।
ਜੀ ਬਿਲਕੁਲ। ਓਏ ਹੋਏ।